बरन जे होट स्पॉट है बरनाले से टोटल सत्त हॉटस्पॉट्स स्पॉट्स के आज असी रामबाग सैसी बस्ती चला है इतने लगभग साढ़े को लिस्ट हैगी इनफॉरमेस नहीं थी कि मोर दैन ट्वेंटी ड्रग स्मगलर थे तो उन्होंने घरों मैप करके प्रोपर टीम बना के साथ वालों लगभग ढाई सौ मुलाजिम फेलचे ने ਤੇ ਉਹਦੇ ਵਿੱਚ 2 ਐਸਪੀ ਰੈਂਕ ਦੇ ਅਫਸਰ ਤੇ 4 ਡੀਐਸਪੀ ਰੈਂਕ ਦੇ ਅਫਸਰ ਮੈਂ ਆਪ ਵੀ ਫਿਲਚੇ ਹਾਂ ਸਾਡੇ ਵੱਲੋਂ ਕੱਲੇ-ਕੱਲੇ ਘਰ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਸਾਨੂੰ ਕੁਝ ਸ਼ੱਕੀ ਸਮਾਨ ਵੀ ਮਿਲੇ ਹੈ ਜੀ ਤੋਂ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਤੇ ਉਹਨਾਂ ਦੀ ਘਰ ਦੀ ਚੰਗੀ ਤਰ੍ਹਾਂ ਤਲਾਸ਼ੀ ਵੀ ਕੀਤੀ ਜਾ ਰਹੀ ਹੈ ਸਰ ਜਿਵੇਂ ਕਿ ਇੱਥੇ 22 ਏਕੜ ਦਸਹਿਰਾ ਗਰਾਊਂਡ ਹੈ ਜਿੱਥੇ ਕਿ ਨਸ਼ੇ ਦਾ ਪੂਰਾ ਅਪਣਾਰਾ ਆਏ ਦਿਨ ਉੱਥੇ ਕੋਈ ਨਾ ਕੋਈ ਡੈੱਡ ਬਾਡੀ ਮਿਲਦੀ ਰਹਿੰਦੀ ਹੈ ਪਰ ਉੱਥੇ ਕਿਹੜਾ ਕੁਝ ਨਹੀਂ ਕੀਤਾ ਜਾਂਦਾ ਦੇਖੋ ਜਿਹੜਾ ਮੁਹਿੰਮ ਚਲਾਇਆ ਗਿਆ ਹੈ ਯੁ ਨਸ਼ੇ ਦੇ ਵਿਰੋਧ देता है तो पूरे जिले से कार्रवाई होनी है ये कंटिन्यूस कार्रवाई रहेगी ये नहीं कि आज करके बंद हो जाएगा कल भी होना है असी प्लान तरीके सरप्राइज़ एलिमेंट भी असं रखते हैं कि उन्होंने पता भी ना लगे ईवन फोर्स तो नहीं पता रहता है कि कितने रेड किया जाना है उन्होंने असी एक कहना पुलिस लाइन से इकट्ठा करके रैंडम लेके आते हैं कि इनफॉर्मेशन की लीकेज बिल्कुल न हो सब बस खड़े हो सोट है बरना पक्की पुलिस चौकी कौन बना देंगे देखो ascii मतलब वो भी एक्सप्लोर करेंगे बढ़िया आईडिया है जी बट इनफॉर द टाइम बीइंग एटलीस्ट ना ascii सर्वेलेंस ज्यादा इंश्योर करेंगे इथे पुलिस दी प्रेजेंस इंश्योर करेंगे ते जड़ा ह्यूमन इंटेलिजेंस होता है ओनु भी यूज करके जड़े हमारे बंदे जो ड्रग्स का काम करते हैं इवन लिस्टेड भी हैं ते अनलिस्टेड है कुछ कुछ नवे बंदे भी आके ड्रग्स का काम करते हैं उनोंदे ऊपर भी नजर ਇਹ ਲਗਾਤਾਰ ਚੱਲਦਾ ਰਹੂ ਸਰ ਬਿਲਕੁਲ ਜੀ ਪੂਰੇ ਮਹੀਨੇ ਜਰਾ ਇਹ ਯੁੱਧ ਨਸੀਬ ਦੇ ਵਿਰੁੱਧ ਪੂਰਾ ਇੱਕ ਮਹੀਨਾ ਚੱਲਦਾ ਰਹੇਗਾ ਸਰ ਨਸ਼ਾ ਤਸਕਰਾਂ ਤੋਂ ਸਬੰਧ ਤੋਂ ਸਟਾਰਟ ਕੀਤਾ ਆਪਾਂ ਸਰ ਸੌਰੀ ਪੁਲਿਸ ਸਰ ਆ ਗਈ ਇੱਥੇ ਸੋ ਤੁਹਾਨੂੰ ਹੀ ਲੱਗਦਾ ਸਰਪ੍ਰਾਈਜ਼ ਵਿਜ਼ਿਟ ਜਦਾ ਅਚਰੇਗੀ ਅਸੀਂ ਦੇਖ ਕੇ ਭੱਜ ਜਾਂਦੇ ਹੋਣਗੇ ਬੰਦੇ ਜਿਹੜੇ ਲੁਕੇ ਬੈਠੇ ਨੇ ਕਰਾਂ ਜਾਂਦੇ ਸਮਾਨ ਉਸ ਪਾਸੇ ਕਰਨ ਦੇ ਹੋਣ ਤੇ ਕੋਈ ਇਹਦੇ ਵਿੱਚ ਅਸੀਂ ਸਰਪ੍ਰਾਈਜ਼ ਐਲੀਮੈਂਟ ਨਹੀਂ ਇਨਸ਼ੋਰ ਕੀਤਾ ਸੀਗਾ ਨਾਰਮਲੀ ਅਸੀਂ ਕੀ ਕਰਦੇ ਆ ਕੋਆਰਡੀਨੇਟ ਕਰ ਦਿੰਦੇ ਏਰੀਆ ਨੂੰ ਤੁਸੀਂ ਆਊਟ ਨਾਕ ਵੀ ਦੇਖੋਗੇ ਆਊਟ ਪਾਸੇ ਨਾਕਾ ਵੀ ਲਾਇਆ ਗਿਆ ਤੇ ਨਾਲ ਦੇ ਨਾਲ ਜਿਹੜੀ ਟੀਮ ਹੈ ਇਕੱਠੀ ਮੂਵ ਕਰਕੇ ਆ तो वी ट्राई टू इंश्योर कि मैक्सिमम सरप्राइज हो तो कहना बिल्कुल सही तो और टाइमिंग से भी करेंगे अर्ली मॉर्निंग हो गया थोड़ा लेट नाइट हो गया और हिसाब करेंगे कोई नहीं अं देखो वेरीफाई कर रहे खुलवा के भी हैं ਸਾਰੇ ਜਿਹੜੇ ਹੌਸਪਟਲ ਨੇ ਇਤੋਂ ਨਸ਼ਾ ਲੈ ਕੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਜਾਂਦੇ ਨੇ ਇਸ ਮਹਮ ਨੂੰ ਪਿੰਡੂ ਲੈਵਲ ਤੇ ਕਿਵੇਂ ਕਿਸ ਤਰ੍ਹਾਂ ਲੈ ਕੇ ਜਾਵਾਂ ਅਸੀਂ ਪਿੰਡੂ ਲੈਵਲ ਤੇ ਵੀ ਜਾਵਾਂਗੇ ਦੇਖੋ ਸਾੜਾ ਮਤਲਬ ਇਹਦੇ ਵਿੱਚ ਨਾ ਇੱਕ 파ਰਟ ਹੁੰਦਾ ਇਨਫੋਰਸਮੈਂਟ ਜਿਹਦੇ ਤਰ੍ਹਾਂ ਅਸੀਂ ਰੇਟ ਕਰੀ ਇਸ ਤੋਂ علاوہ ਇੱਕ ਅਵੇਅਰਨੈਸ ਹੁੰਦਾ ਤੇ ਇਨਫੋਰਮੇਸ਼ਨ ਗੈਦਰਿੰਗ ਹੁੰਦੀ ਹੈ ਚਾਰੇ ਚਾਰੇ ਪੱਖੋਂ ਅਸੀਂ ਇਨਸ਼ੋਰਟ ਕਰਾਂਗੇ ਸਾਨੂੰ ਇਨਫੋਰਮੇਸ਼ਨ ਵੀ ਪ੍ਰੋਪਰ ਮਿਲੇ ਪਿੰਡ ਦੇ ਲੋਕਾਂ ਨਾਲ ਵੀ ਅਸੀਂ ਜੁੜਾਂਗੇ ਉਹਨਾਂ ਨਾਲ ਵੀ ਅਸੀਂ ਮੀਟਿੰਗ ਕਰਾਂਗੇ ਤੇ ਸੈਮੀਨਾਰ ਕਰਾਂਗੇ और अकॉर्डिंगली मतलब जरा ये युद्ध नशे के विरुद्ध प्रॉपर तरीके अमल तो कार्रवाई हो रही है। बिल्कुल जी जे साोपर रिकॉर्ड्स मिल जाते हैं तो अभी इंश्योर करेंगे कि अभी भी इतने एज पर लॉ बिकॉज देखो वो सिविल महकमे का काम हों ठीक है जे उन्होंने वालों सू इमेस आ कि हाँ जी ये स्ट्रक्चर इलीगल है ਤੋ ਪੁਲਿਸ ਵੱਲੋਂ ਲਾਇਨ ਆਰਡਰ ਇਨਸ਼ੋਰ ਕਰਨ ਵਾਸਤੇ ਡਿਪਲॉयਮੈਂਟ ਜਰੂਰ ਕੀਤੀ ਜਾਵੇਗੀ ਸਰ ਜਿਸ ਦਾ ਸਿਵਲ ਹਸਪੀਟਲ ਦੇ ਐਮਰਜੈਂਸੀ ਦੇ ਕੋਲ ਨਸ਼ਾ ਛਡਾਊ ਕੇਂਦਰ ਹੈ ਉੱਥੇ ਜਿਹੜਾ ਹੈਗਾ ਲਗਾਤਾਰੀ ਮਤਲਬ ਪਹਿਲਾਂ ਗੋਲੀਆਂ ਵੀ ਚੀਂ ਜਾਂਦੀਆਂ ਸੀ ਉਹ ਜਿਹੜਾ ਹੈਗਾ ਚਿੱਟਾ ਵੀਿਕਨ ਲੱਗ ਗਿਆ ਉੱਥੇ ਉਹ ਵੀ ਅਸੀਂ ਚੈੱਕ ਕਰਾ ਲੈਂਗੇ ਜੀ ਸਰ ਉਹ ਲੰਬੇ ਸਮੇਂ ਤੋਂ ਮੰਗ ਹੈ ਲੰਬੇ ਸਮੇਂ ਤੋਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਉੱਥੇ ਉੱਥੇ ਪਰ ਕੋਈ ਐਕਸ਼ਨ ਨਹੀਂ ਹੋ ਰਿਹਾ ਵਿਲ ਇਨਸ਼ੋਰ ਵਿਲ ਇਨਸ਼ੋਰ ਐਕਸ਼ਨ ਪਰ ਸਰ ਕੋਈ ਸੀਲ ਕਰਨ ਦਾ ਵੀ ਰਹੇਗਾ ਸਰ ਜਿਵੇਂ ਪਹਿਲਾਂ ਕੋਈ ਸੀਲ ਕਦੇ ਗਏ ਸੀ ਕੁਝ ਮਕਾਨ ਜਿਵੇਂ ਜਿਹੜੇ ਨਕ ਫਿਲਚੇ ਨੇ ਤੇ ਉਹਦੇ ਵਿੱਚ 2 ਐਸਪੀ ਰੈਂਕ ਦੇ ਅਫਸਰ ਤੇ 4 ਡੀਐਸਪੀ ਰੈਂਕ ਦੇ ਅਫਸਰ ਮੈਂ ਆਪ ਵੀ ਫਿਲਚੇ ਹਾਂ ਸਾਡੇ ਵੱਲ ਕੱਲੇ-ਕੱਲੇ ਘਰ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਸਾਨੂੰ ਕੁਝ ਸ਼ੱਕੀ ਸਮਾਨ ਵੀ ਮਿਲਿਆ ਹੈ ਜੀ ਤੋਂ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਉਹਨਾਂ ਦੇ ਘਰ ਦੀ ਚੰਗੀ ਤਰ੍ਹਾਂ ਤਲਾਸ਼ੀ ਵੀ ਕੀਤੀ ਜਾ ਰਹੀ ਹੈ